ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਦਮਦਮਾ ਸਾਹਿਬ ਭਿੰਡੀ ਔਲਖ ਵਿੱਚ ਸਜਾਇਆ ਗਿਆ ਨਗਰ ਕੀਰਤਨ। ਗੁਰਦੁਆਰਾ ਦਮਦਮਾ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਜੈਕਾਰਿਆਂ ਦੀ ਗੂੰਜ ਨਾਲ ਰਵਾਨਾ ਹੋਇਆ ਨਗਰ ਕੀਰਤਨ ਵਿੱਚ ਸੰਗਤਾਂ ਨੇ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਸ਼ਬਦ ਗਾਇਨ ਕੀਤੇ। ਸੰਗਤਾਂ ਦੀ ਸੇਵਾ ਲਈ ਵੱਖ-ਵੱਖ ਪ੍ਰਕਾਰ ਦੇ ਲੰਗਰ ਲਗਾਏ ਗਏ ਸਨ। ਨਗਰ ਕੀਰਤਨ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਦਮਦਮਾ ਸਾਹਿਬ ਆ ਕੇ ਸੰਪੂਰਨ ਹੋਇਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ, ਧੰਨ ਗੁਰੂ ਗੋਬਿੰਦ ਸਾਹਿਬ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਸਰਸਾ ਕੰਢੇ ਪਿਆ ਵਿਛੋੜਾ, ਸਰਸਾ ਕੰਢੇ ਪਿਆ ਵਿਛੋੜਾ।
ਸਰਸਾ ਕੰਢੇ ਪਿਆ ਵਿਛੋੜਾ, ਸਰਸਾ ਕੰਢੇ ਪਿਆ ਵਿਛੋੜਾ।
ਲਾਲ ਵਿਛੜ ਗਏ ਜੋੜਾ ਜੋੜਾ, ਲਾਲ ਵਿਛੜ ਗਏ ਜੋੜਾ ਜੋੜਾ।
ਲਾਲ ਵਿਛੜ ਗਏ ਜੋੜਾ ਜੋੜਾ, ਲਾਲ ਵਿਛੜ ਗਏ ਜੋੜਾ ਜੋੜਾ।
ਵਿਛੜ ਗਿਆ ਪਰਵਾਰ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਜੰਗਾਂ ਦੇ ਵਿੱਚ ਕਰਨ ਲੜਾਈਆਂ, ਜੰਗਾਂ ਦੇ ਵਿੱਚ ਕਰਨ ਲੜਾਈਆਂ।
ਜੰਗਾਂ ਦੇ ਵਿੱਚ ਕਰਨ ਲੜਾਈਆਂ, ਜੰਗਾਂ ਦੇ ਵਿੱਚ ਕਰਨ ਲੜਾਈਆਂ।
ਲੜਦੇ ਮਾਰੋ ਮਾਰ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਇੱਟਾਂ ਸੁਟਾਈਆਂ ਨੀਹਾਂ ਪੁਟਾਈਆਂ, ਇੱਟਾਂ ਸੁਟਾਈਆਂ ਨੀਹਾਂ ਪੁਟਾਈਆਂ।
ਇੱਟਾਂ ਸੁਟਾਈਆਂ ਨੀਹਾਂ ਪਟਾਈਆਂ, ਇੱਟਾਂ ਸੁਟਾਈਆਂ ਨੀਹਾਂ ਪਟਾਈਆਂ।
ਵਿੱਚ ਵਿੱਚ ਚਿੰਨ ਦੇ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਵਿੱਚ ਚਿੰਨ ਦੇ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਗੰਗੂ ਬ੍ਰਾਹਮਣ ਬੜਾ ਹਰਾਮੀ, ਗੰਗੂ ਬ੍ਰਾਹਮਣ ਬੜਾ ਹਰਾਮੀ।
ਗੰਗੂ ਬ੍ਰਾਹਮਣ ਬੜਾ ਹਰਾਮੀ, ਗੰਗੂ ਬ੍ਰਾਹਮਣ ਬੜਾ ਹਰਾਮੀ।
ਉਸ ਦੇ ਦਿਲ ਵਿੱਚ ਸੀ ਬੇਈਮਾਨੀ, ਉਸ ਦੇ ਦਿਲ ਵਿੱਚ ਸੀ ਬੇਈਮਾਨੀ।
ਉਸ ਦੇ ਦਿਲ ਵਿੱਚ ਸੀ ਬੇਈਮਾਨੀ, ਉਸ ਦੇ ਦਿਲ ਵਿੱਚ ਸੀ ਬੇਈਮਾਨੀ।
ਲੈ ਗਿਆ ਧੋਖੇ ਨਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਚਾਰ ਮੁਏ ਤੋਂ ਕਿਆ ਹੁਆ, ਚਾਰ ਮੂਏ ਤੋ ਕਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਸਮੂਹ ਗੁਰੂ ਨਾਨਕ ਲੇਵਾ ਸਾਧ ਸੰਗਤ ਵੱਲੋਂ ਮਨਾਏ ਜਾਂਦੇ ਸਨ। ਸੋ ਇਸੇ ਪ੍ਰਕਾਰ ਪਿੰਡ ਭਿੰਡੀ ਔਲਖ ਖੁਰਦ ਤੇ ਪਿੰਡ ਭਿੰਡੀ ਔਲਖ ਕਲਾਂ ਵੱਲੋਂ, ਜੋ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਰਪੁਰਬਾਂ ਦੀ ਖੁਸ਼ੀ ਵਿੱਚ ਪ੍ਰਭਾਤ ਫੇਰੀਆਂ ਆਰੰਭ ਕੀਤੀਆਂ ਗਈਆਂ ਸਨ, ਉਹਨਾਂ ਦੀ ਵੀ ਅੱਜ ਸੰਪੂਰਨਤਾਈ ਹੋਈ। ਉਪਰੰਤ ਪਰਸੋਂ ਰੋਜ਼ ਤੋਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬਾਂ ਦੀ ਖੁਸ਼ੀ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਸਨ, ਜਿਨ੍ਹਾਂ ਦੇ ਕਿ ਅੱਜ ਬਹੁਤ ਹੀ ਕਿਰਪਾ ਦੇ ਨਾਲ ਭੋਗ ਪਏ। ਉਪਰੰਤ ਮਹਾਂਪੁਰਸ਼ਾਂ ਦੇ ਉਦਮ ਨਾਲ, ਸਾਧ ਸੰਗਤ ਦੇ ਉਦਮ ਦੇ ਨਾਲ ਸਮੂਹ ਨਗਰ ਦੇ ਵਿੱਚੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਕੱਢਿਆ ਗਿਆ। ਸੋ ਮਹਾਰਾਜ ਜੀ ਨੇ ਕਿਰਪਾ ਰਹਿਮਤ ਵਰਤਾਈ। ਸਮੂਹ ਨਗਰ ਵਿੱਚੋਂ ਹੁੰਦੇ ਹੋਏ ਨਗਰ ਕੀਰਤਨ ਗੁਰੂ ਮਹਾਰਾਜ ਦੀ ਕਿਰਪਾ ਰਹਿਮਤ ਦਾ ਸਦਕਾ ਵਾਪਸ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਹੁੰਚਿਆ। ਸੋ ਇਸ ਵਿੱਚ ਸਮੂਹ ਸੰਗਤਾਂ ਨੇ ਸੇਵਾਵਾਂ ਨਿਭਾਈਆਂ। ਸੋ ਮਹਾਰਾਜ ਜੀ ਕਿਰਪਾ ਕਰਨ, ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਸੇਵਾ ਕੀਤੀ, ਮਹਾਰਾਜ ਦੀ ਸੇਵਾ ਨੂੰ ਭਾਗ ਲਾਉਣ, ਜੋ ਵੀ ਸੇਵਕਾਂ ਦੀਆਂ ਮਨ ਦੀਆਂ ਮਨੋਕਾਮਨਾ ਨੇ ਮਹਾਰਾਜ ਜੀ ਜਾਣਦੇ ਨੇ, ਗੁਰਮਤਿ ਅਨੁਸਾਰ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।